ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਸੁਣਦੇ ਆ ਭੈਣ ਕੀ ਕਹਿ ਰਹੀ ਆ ਤਦ ਕਿਨਾ ਗੱਲ ਕਰੂੰਗਾ ਤਾ ਕਿ ਸਮਝ ਨਹੀਂ ਪਲ ਰਹੀ ਕਿ ਇਸ ਲਈ ਮੈਂ ਪੜ੍ਹੇ ਇੰਗਲਿਸ਼ ਦਾ ਤਦ ਕਿਨਾ ਗੱਲ ਕਰੂੰਗਾ ਤਾ ਕਿ ਸਮਝ ਨਹੀਂ ਪਲ ਰਹੀ ਕਿ ਇਸ ਲਈ ਮੈਂ ਪੂਰੇ ਤਰਕ ਨਾਲ ਗੱਲ ਕਰਦੀ ਆ ਹਾਂਜੀ ਇਹਨੂੰ ਅੱਜ ਅਸੀਂ ਸਿੰਗੜੀਆਂ ਦੇ ਮਿਲ ਕੇ ਨਾ ਇੰਗਲਿਸ਼ ਪੜਾਉਣੀ ਆ ਇਹ ਜਿੱਥੇ ਬੈਠੀ ਆ ਨਾ ਉਹਦੇ ਉੱਪਰ ਇਹਨੇ ਕੁਝ ਲਿਖਿਆ ਹੋਇਆ ਹੈ ਇਹਨੂੰ ਪੜੋ ਇਹ ਚੇ ਦਾ ਸਪੈਲਿੰਗ ਦੇ ਨੋਟਿਸ ਕੀਤਾ ਜਾਵੇ ਇਹਨੂੰ ਤਾਂ ਗਰੰਟੇਡ ਦਾ ਸਪੈਲਿੰਗ ਵੀ ਨਹੀਂ ਪਤਾ ਇਟ ਇਜ਼ ਜੀ ਆਰ ਏ ਐਨ ਟੀ ਈ ਡ ਠੀਕ ਹੈ ਨਾ ਤੇਰੀ ਜਿਹੜੀ ਇੰਗਲਿਸ਼ੀ ਦੀ ਬੇਟੀ ਮੇਰੀ ਐ ਤੇਰੀ ਤਾਂ ਪੰਜਾਬੀ ਵੀ ਬੜੀ ਕਮਜ਼ੋਰ ਆ ਹੁਣ ਤੇਰੀ ਪੰਜਾਬੀ 'ਵਾਲ ਗੌਰ ਕੀਤਾ ਜਾ ਸਕਦਾ ਹੈ ਬਹੁਤ ਬੜੀ ਅਜੀਬ ਗੱਲ ਐ ਜਦ ਮੈਂ ਤੈਨੂੰ ਕਿਹਾ ਜੀਤੇ ਤੂੰ ਇੱਕ ਬਾਪ ਦੀ ਅਗਰ ਤੂੰ ਮੇਰੇ ਸਾਹਮਣੇ ਆ ਤੂੰ ਆਈ ਨਹੀਂ ਆਈ ਠੀਕ ਹੈ ਨਾ ਉਹ ਸਭ ਤੋਂ ਵੱਡੀ ਗੱਲ ਆ ਰੋਜ਼ ਤੂੰ ਸਵੇਰੇ ਉੱਠਦੀ ਆ ਮੂੰਹ ਵੀ ਨਹੀਂ ਧੋਂਦੀ ਆ ਸਰਜਰੀ ਕੀਤੇ ਹੋਏ ਮੂੰਹ ਨੂੰ ਲੈ ਕੇ ਬਹਿ ਕੇ ਬੋਲਣਾ ਜਬਲੀਆਂ ਮੰਗਣੀ ਸ਼ੁਰੂ ਕਰ ਦਿੰਦੀ ਆ ਕਿ ਭਾਈ 3 ਸਾਲ ਤੋਂ ਰੇਪ ਹੋ ਰਿਹਾ ਠੀਕ ਐ ਤੂੰ ਤਾਂ ਕੈਮਰਾ ਵੂਮੈਨ ਸੀਗੀ ਤੂੰ ਤਾਂ ਇੱਕ ਇੱਕ ਚੀਜ਼ ਨੋਟਿਸ ਕੀਤੀ ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਹੂੰਗੀ ਕਿ ਸਾਰੇ ਕੰਮ ਛੱਡ ਕੇ ਨਾ ਇਹਦਾ ਫੋਨ ਤੇ ਇਹਦੇ ਨਾਲ ਜਿਹੜੇ ਮਿਲੇ ਹੋਏ ਨਿਹੰਗ ਆ ਨਾ ਉਹਨਾਂ ਦੇ ਫੋਨ ਚੈੱਕ ਕਰੋ ਕਿਉਂਕਿ ਰੋਜ਼ ਇਹਨਾਂ ਦਾ ਦਿਮਾਗ ਕੋਲ ਜ਼ਿਆਦਾ ਹੀ ਚੱਲ ਰਿਹਾ उस दिमाग नोटिस करो कि भाई इना ज्यादा है सारे सबूत गए भाई अमृतपाल महरू के भी सबूत मिले भी सबूत मिले क्योंकि देखो जी मेरा एदा कोई रोला नहीं सीगा। एक ही रौला है कि भाई मैं तेरा कोठा तू चला चाहती ना इंस्टाग्राम चलण नहीं देना ਮੈਂ ਤੇਰਾ ਇੰਸਟਾਗ੍ਰਾਮ ਤੇ ਜਿਹੜਾ ਫੇਸਬੁੱਕ ਤੇ ਵਿੱਚ ਜਿਹੜੀਆਂ ਕੁੜੀਆਂ ਨੂੰ ਤੂੰ ਇਨਸਪਾਇਰ ਕਰ ਰਹੀ ਹੈ ਨਾ ਕਿ ਭਾਈ ਤੁਸੀਂ ਇੱਕ ਗੁੱਟ ਮਲਾ ਲਓ ਔਰ ਗੁੱਟ ਬਣਾ ਕੇ ਆ ਕੰਮ ਕਰ ਲੈ ਹੀ ਕਰਨਾ ਮੈਂ ਤੇਰਾ ਇਹ ਜਿਹੜਾ ਰੋਜ਼ ਤੂੰ ਹਰ ਵੀਡੀਓ ਦੇ ਵਿੱਚ ਇੱਕ ਸਪੈਸ਼ਲ ਵਰਡ ਬੋਲਦੀ ਹੈ ਐਫ ਯੂ ਸੀ ਕੇ ਤੇਰੀ ਐਫ ਯੂ ਸੀ ਕੇ ਮੈਂ ਪ੍ਰਮੋਟ ਨਹੀਂ ਹੋਣਣੀ ਤੇਰੀ ਜਿਹੜੀ ਐਫ ਯੂ ਡੀ ਆਈ ਤੇਰੀ ਲੈਂਗੁਏਜ ਹੈ ਨਾ ਲਿਖਿਤ ਇਹ ਤੇਰੀ ਮੈਂ ਪ੍ਰਮੋਟ ਨਹੀਂ ਹੋਣੀ ਤੂੰ ਲੱਖ ਜੋਰ ਆਪਣਾ ਲੈ ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਕਹਿੰਦੀ ਆ ਇਹਨਾਂ ਦੀ ਕਦੋਂ YouTube ਆਈਡੀਆਂ ਬਲੌਕ ਹੋਣੀਆਂ ਐ ਸਾਰਾ ਪਤਾਏ ਦੇਖਦੇ ਆਂ ਅਗਰ ਤੂੰ ਸੱਚਿਆ ਤਾਂ ਤੂੰ ਸੱਚ ਅਗਰ ਮੈਂ ਸੱਚਿਆ ਤਾਂ ਮੈਂ ਸੱਚ ਮੇਰਾ ਤੇਰਾ ਕੋਈ ਰੋਲਾ ਨਹੀਂ ਆ ਔਰ ਬਾਕੀ ਪੰਜਾਬ ਦੀਆਂ ਧੀਆਂ ਦੀਆਂ ਮਾਂਵਾਂ ਨੂੰ ਪਤਾ ਲੱਗਣਾ ਚਾਹੀਦਾ ਉਹਨਾਂ ਦੀਆਂ ਕਵਾਰੀਆਂ ਕੁੜੀਆਂ ਕੋਰ ਬਣ ਕੇ ਕਿੰਦਾ ਤਾਂ ਡਰਾਮਾ ਕੋਲ-ਕੋਲਦੀਆਂ ਆ ਤੇ ਪਵਨ ਨਾਮ ਦੇ ਮੁੰਡਿਆਂ ਦੇ ਉਹਨਾਂ ਦਾ ਮਸਤ ਮਜ਼ਾ ਲੁੱਟਦੀਆਂ ਔਰ ਤੇਰਾ ਵੀ ਨੰਗਾਪਨ ਜਿਹੜਾ ਹੈਗਾ ਨਾ ਤੇਰਾ ਕੋਠਾ ਬਾਜ਼ਾਰ ਵੀ ਮੈਂ ਬੰਦ ਕਰਵਾ ਕੇ ਰਹਿਣਾ ਜੋ ਮਰਜ਼ੀ ਹੋ ਜਾਏ ਦੇਖਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਸੁਣਦੇ ਆ ਭੈਣ ਕੀ ਕਹਿ ਰਹੀ ਐ ਤਰੀਕੇ ਨਾਲ ਗੱਲ ਕਰੂੰਗਾ ਤੜੇ ਸਮਝ ਨਹੀਂ ਪਰਲੇ ਨਹੀਂ ਬੱਸ ਇਸ ਲਈ ਮੈਂ ਪੂਰੇ ਇੰਗਲਿਸ਼ ਦੇ ਤਰੀਕੇ ਨਾਲ ਗੱਲ ਕਰੂੰਗਾ ਤੜੇ ਸਮਝ ਨਹੀਂ ਪਰਲੇ ਨਹੀਂ ਬੱਸ ਇਸ ਲਈ ਮੈਂ ਪੂਰੇ ਸਰਕਾਰ ਨਾਲ ਗੱਲ ਕਰਦੀ ਹਾਂ ਹਾਂਜੀ ਇਹਨੂੰ ਅੱਜ ਅਸੀਂ ਸਿੰਘਣੀਆਂ ਦੇ ਮਿਲ ਕੇ ਨਾ ਇੰਗਲਿਸ਼ ਹੀ ਪੜਾਉਣੀ ਆ ਇਹ ਜਿੱਥੇ ਬੈਠੀ ਆ ਨਾ ਉਹਦੇ ਉੱਪਰ ਇਹਦੇ ਕੁਝ ਲਿਖਿਆ ਹੋਇਆ ਐ ਇਹਨੂੰ ਪੜੋ ਇਹ ਚੇ ਦਾ ਸਪੈਲਿੰਗ ਦੇ ਨੋਟਿਸ ਕੀਤਾ ਜਾਵੇ ਇਹਨੂੰ ਤਾਂ ਗਰੰਟੇਡ ਦਾ ਸਪੈਲਿੰਗ ਵੀ ਨਹੀਂ ਪਤਾ ਇਟ ਇਜ਼ ਜੀ ਆਰ ਏ ਐਨ ਟੀ ਈ ਡ ਠੀਕ ਹੈ ਨਾ ਤੇਰੀ ਜਿਹੜੀ ਇੰਗਲਿਸ਼ੀ ਦੀ ਬੇਟੀ ਮੇਰੀ ਐ ਤੇਰੀ ਤਾਂ ਪੰਜਾਬੀ ਵੀ ਬੜੀ ਕਮਜ਼ੋਰ ਆ ਹੁਣ ਤੇਰੀ ਪੰਜਾਬੀ ਵੱਲ ਗੌਰ ਕੀਤਾ ਜਾ ਸਕਦਾ ਹੈ ਬਹੁਤ ਬੜੀ ਅਜੀਬ ਗੱਲ ਐ ਜਦ ਮੈਂ ਤੈਨੂੰ ਕਿਹਾ ਜੀ ਦੇ ਤੂੰ ਇੱਕ ਬਾਬ ਦੀਆਂ ਤਾਂ ਤੂੰ ਮੇਰੇ ਸਾਹਮਣੇ ਆ ਤੂੰ ਆਈ ਨਹੀਂ ਆਈ ਠੀਕ ਹੈ ਨਾ ਉਹ ਸਭ ਤੋਂ ਵੱਡੀ ਗੱਲ ਆ ਰੋਜ਼ ਤੂੰ ਸਵੇਰੇ ਉੱਠਦੀ ਆ ਮੂੰਹ ਵੀ ਨਹੀਂ ਧੋਂਦੀ ਆ ਸਰਜਰੀ ਕੀਤੇ ਹੋਏ ਮੂੰਹ ਨੂੰ ਲੈ ਕੇ ਬਹਿ ਕੇ ਬੋਲਣਾ ਜਬਲੀਆਂ ਮਾਰਨੀ ਸ਼ੁਰੂ ਕਰ ਦਿੰਦੀ ਆ ਕਿ ਭਾਈ 3 ਸਾਲ ਤੋਂ ਰੇਕ ਹੋ ਰਿਹਾ ਠੀਕ ਹੈ ਤੂੰ ਤਾਂ ਕੈਮਰਾ ਵੂਮੈਨ ਸੀਗੀ ਤੂੰ ਤਾਂ ਇੱਕ ਇੱਕ ਚੀਜ਼ ਨੋਟਿਸ ਕੀਤੀ ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਹੂੰਗੀ ਕਿ ਸਾਰੇ ਕੰਮ ਛੱਡ ਕੇ ਨਾ ਇਹਦਾ ਫੋਨ ਤੇ ਇਹਦੇ ਨਾਲ ਜਿਹੜੇ ਮਿਲੇ ਹੋਏ ਨਿਹੰਗਿਆ ਨਾ ਉਹਨਾਂ ਦੇ ਫੋਨ ਚੈੱਕ ਕਰੋ ਕਿਉਂਕਿ ਰੋਜ਼ ਇਹਨਾਂ ਦਾ ਦਿਮਾਗ ਕੋਲ ਜ਼ਿਆਦਾ ਹੀ ਚੱਲ ਰਿਹਾ ਉਸ ਦਿਮਾਗ ਨੂੰ ਨੋਟਿਸ ਕਰੋ ਕਿ ਭਾਈ ਇੰਨਾ ਜ਼ਿਆਦਾ ਕਿਤਾ ਚੜਦੇ ਐ ਸਾਰੇ ਸਬੂਤ ਮਿਲਣਗੇ ਭਾਈ ਅਮਰਿਤਪਾਲ ਸਿੰਘ ਮਹਿਰੂ ਦੇ ਵੀ ਸਬੂਤ ਮਿਲਣਗੇ ਤੇ ਨਾਲੇ ਇਹਦੇ ਵੀ ਸਬੂਤ ਮਿਲਣਗੇ ਕਿਉਂਕਿ ਦੇਖੋ ਜੀ ਮੇਰਾ ਇਹਦਾ ਕੋਈ ਰੋਲਾ ਨਹੀਂ ਸੀਗਾ ਇੱਕ ਹੀ ਰੋਲਾ ਹੈ ਕਿ ਭਾਈ ਮੈਂ ਤੇਰਾ ਕੋਠਾ ਜਿਹੜਾ ਤੂੰ ਚਲਾਉਣਾ ਚਾਹੁੰਦੀ ਨਾ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਵਿੱਚ ਉਹ ਮੈਂ ਚੱਲਣ ਨਹੀਂ ਦੇਣਾ ਮੈਂ ਤੇਰਾ ਇੰਸਟਾਗ੍ਰਾਮ ਤੇ ਜਿਹੜਾ ਫੇਸਬੁੱਕ ਦੇ ਵਿੱਚ ਜਿਹੜੀਆਂ ਕੁੜੀਆਂ ਨੂੰ ਤੂੰ ਇਨਸਪਾਇਰ ਕਰ ਰਹੀ ਹੈ ਨਾ ਕਿ ਭਾਈ ਤੁਸੀਂ ਇੱਕ ਗੁੱਟ ਮਲਾ ਲਓ ਔਰ ਗੁੱਟ ਬਣਾ ਕੇ ਆ ਕੰਮ ਕਰ ਲੈ ਮੈਂ ਤੇਰਾ ਇਹ ਜਿਹੜਾ ਰੋਜ਼ ਤੂੰ ਹਰ ਵੀਡੀਓ ਦੇ ਵਿੱਚ ਇੱਕ ਸਪੈਸ਼ਲ ਵਰਡ ਬੋਲਦੀ ਆ ਐਫ ਯੂ ਸੀ ਕੇ ਤੇਰੀ ਐਫ ਯੂ ਸੀ ਕੇ ਮੈਂ ਪ੍ਰੋਮੋਟ ਨਹੀਂ ਹੋਣ ਦੇਣੀ ਤੇਰੀ ਜਿਹੜੀ ਐਫ ਯੂ ਡੀ ਆਈ ਤੇਰੀ ਲੈਂਗੁਏਜ ਹੈ ਨਾ ਲਿਖਿਤ ਇਹ ਤੇਰੀ ਮੈਂ ਪ੍ਰੋਮੋਟ ਨਹੀਂ ਹੋਣੀ ਤੂੰ ਲੱਖ ਜੋਰ ਆਪਣਾ ਲੈ ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਕਹਿੰਦੀ ਆ ਇਹਨਾਂ ਦੀ ਅੱਜ ਕਦੋਂ YouTube ਆਈਡੀਆਂ ਬਲੌਕ ਹੋਣੀਆਂ ਐ ਸਾਰਾ ਪਤਾ ਹੈ ਦੇਖ ਲੈ ਅਗਰ ਤੂੰ ਸੱਚੀ ਹੈ ਤਾਂ ਤੂੰ ਸੱਚ ਅਗਰ ਮੈਂ ਸੱਚੀ ਹਾਂ ਤਾਂ ਮੈਂ ਸੱਚ ਮੇਰਾ ਤੇਰਾ ਕੋਈ ਰੋਲਾ ਨਹੀਂ ਆ ਔਰ ਬਾਕੀ ਪੰਜਾਬ ਦੀਆਂ ਧੀਆਂ ਦੀਆਂ ਮਾਂਾਂ ਨੂੰ ਪਤਾ ਲੱਗਣਾ ਚਾਹੀਦਾ ਉਹਨਾਂ ਦੀਆਂ ਕੁਵਾਰੀਆਂ ਕੁੜੀਆਂ ਕੁਵਾਰ ਬਣ ਕੇ ਕਿੰਦਾ ਦਾ ਡਰਾਮਾ ਕੋਲ-ਕੋਲਦੀਆਂ ਐ ਤੇ ਪਵਨ ਨਾਮ ਦੇ ਮੁੰਡਿਆ ਦੇ ਉਹਨਾਂ ਦਾ ਮਸਤ ਮਜ਼ਾ ਲੁੱਟਦੀਆਂ ਔਰ ਤੇਰਾ ਵੀ ਲੰਗਪੰਨਾ ਜਿਹੜਾ ਹੈਗਾ ਨਾ ਤੇਰਾ ਕੋਠਾ ਬਾਜ਼ਾਰ ਵੀ ਮੈਂ ਬੰਦ ਕਰਵਾ ਕੇ ਰਹਿਣਾ ਜੋ ਮਰਜ਼ੀ ਹੋ ਜਾਏ ਦੇਖ ਗਏ ਵਾਹੀ ਗੁਜੀ ਕਾ ਖਾਲਸਾ ਵਾਹੀ ਗੁਜੀ ਕੀ ਫਤ